Chann Di Awaaz. ਮੈਂ ਚੰਨ ਹਾਂ, ਰਾਤ ਦੀ ਖਾਮੋਸ਼ੀ ਵਿੱਚ ਤੇਰੇ ਸਾਥੀ ਵਾਂਗ ਹਾਜ਼ਰ। ਮੇਰੀ ਰੋਸ਼ਨੀ ਕਦੇ ਤੇਰੇ ਰਸਤੇ ਚਾਨਣ ਕਰਦੀ ਹੈ, ਕਦੇ ਤੇਰੀ ਤਨਹਾਈ ਦੇ ਸਾਥੀ ਬਣਦੀ ਹੈ। ਤੂੰ ਮੈਨੂੰ ਵੇਖ ਕੇ ਕਈ ਵਾਰ ਇਸ਼ਕ ਦੀਆਂ ਕਹਾਣੀਆਂ ਲਿਖਦਾ ਹੈ, ਕਈ ਵਾਰ ਦੁੱਖ ਸਾਂਝੇ ਕਰਦਾ ਹੈ। ਮੈਂ ਚੰਨ ਹਾਂ, ਸਦਾ ਪੂਰਨ ਨਹੀਂ, ਕਦੇ ਘਟਦਾ ਹਾਂ, ਕਦੇ ਵੱਧਦਾ ਹਾਂ। ਜਿਵੇਂ ਜ਼ਿੰਦਗੀ ਦੇ ਦਿਨ, ਕਦੇ ਖੁਸ਼ੀ ਦੇ, ਕਦੇ ਗਮ ਦੇ। ਮੇਰੀ ਠੰਡੀ ਰੋਸ਼ਨੀ ਤੈਨੂੰ ਸਿਖਾਉਂਦੀ ਹੈ ਕਿ ਚਮਕਣ ਲਈ ਤਪਣ ਦੀ ਲੋੜ ਨਹੀਂ। ਕਈ ਵਾਰ ਚੁੱਪਚਾਪ ਨਰਮੀ ਹੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਮੈਂ ਚੰਨ ਹਾਂ, ਤਾਰਿਆਂ ਵਿੱਚ ਰਾਜਾ ਨਹੀਂ, ਪਰ ਸਭ ਤੋਂ ਨੇੜੇ ਦਾ ਸਾਥੀ ਹਾਂ। ਤੇਰਾ ਦਰਦ, ਤੇਰੀ ਖਾਮੋਸ਼ੀ, ਤੇਰੀ ਉਡੀਕ ਸਭ ਸੁਣਦਾ ਹਾਂ ਤੇ ਬਿਨਾਂ ਕੁਝ ਕਹੇ ਤੇਰੇ ਦਿਲ ਨੂੰ ਠੰਡੀ ਛਾਵਾਂ ਦੇ ਜਾਂਦਾ ਹਾਂ। ਮੈਂ ਚੰਨ ਹਾਂ, ਇਹ ਮੇਰੀ ਆਵਾਜ਼ ਹੈ।